ਖਡੂਰ ਸਾਹਿਬ ਦੀ ਸੀਟ ਪੂਰਨ ਤੌਰ ਤੇ ਸੁਰਖੀਆਂ ਦੇ ਵਿੱਚ ਛਾਈ ਹੋਈ ਹੈ ਤੇ ਉੱਥੇ ਹੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸਿੱਖ ਜਥੇਬੰਦੀਆਂ ਆਈਆਂ ਨੇ ਤੇ ਭਾਨਾ ਸਿੱਧੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਸਿੱਖ ਜਥੇਬੰਦੀਆਂ ਅਤੇ ਲੋਕਾਂ ਨੂੰ ਹੁਣ ਜਾਗ ਜਾਣਾ ਚਾਹੀਦਾ ਹੈ ਕਿ ਹੁਣ ਸਾਡੇ ਕੋਲ ਸਮਾਂ ਹੈ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜੀਏ ਤੇ ਹੁਣ ਖਡੂਰ ਸਾਹਿਬ ਤੋਂ ਚੋਣ ਆਜ਼ਾਦ ਚੋਣ ਲੜਨ ਦੇ ਲਈ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਤੇ ਭਾਨਾ ਸਿੱਧੂ ਜਿਹੜੇ ਕਿ ਹੁਣ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਵਿਰੋਧੀਆਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਕਾਫੀ ਸਮਾਂ ਹੋ ਗਿਆ ਹੈ ਤੇ ਜਿਸ ਤੋਂ ਬਾਅਦ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਗਾ ਦਿੱਤਾ ਤੇ ਹੁਣ ਆਜ਼ਾਦ ਚੋਣਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਲੈ ਕੇ ਵਿਰੋਧ ਅਸੀਂ ਜ਼ਰੂਰ ਵੀ ਕਰਾਂਗੇ ਤੇ ਉਹ ਦੂਜੇ ਪਾਸੇ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਹੈ ਜਿਹੜੀ ਕਿ ਭਾਨਾ ਸਿੱਧੂ ਨੇ ਕੀਤੀ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਨਾ ਸਿੱਧੂ ਦਾ ਹੋਰ ਕੀ ਕਹਿਣਾ ਹੈ।
ਕੱਲ ਪਰਸੋਂ ਦੀਆਂ ਮੀਡੀਆ ਦੇ ਵਿੱਚ ਬੜੀਆਂ ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜਿਹੜੀ ਖਡੂਰ ਸਾਹਿਬ ਦੀ ਲੋਕ ਸਭਾ ਜਿਹੜੀ ਆਪਣੀ ਸੀਟ ਹੈ, ਉਸ ਸੀਟ ਦੇ ਉੱਪਰੋਂ ਕਿ ਭਾਈ ਜਿਹੜਾ ਅੰਮ੍ਰਿਤਪਾਲ ਨੌਜਵਾਨ ਸਾਡੇ ਉਹ ਚੋਣ ਲੜ ਰਹੇ ਨੇਗੇ। ਇਹ ਮੀਡੀਆ ਦੇ ਵਿੱਚ ਬੜੀਆਂ ਵੱਡੀਆਂ ਚਰਚਾਵਾਂ ਚੱਲੀ ਜਾਂਦੀਆਂ ਨੇ। ਦੇਖੋ, ਗੱਲ ਐ ਉਹ ਵੀ ਚੋਣ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਨੂੰ ਫਰਜ਼ ਹੈ, ਪਰ ਮੈਂ ਇਹ ਗੱਲ ਸਾਡੇ ਲੋਕਾਂ ਨੂੰ ਕਹਿਣਾ ਚਾਹਣਾ, ਸਾਡੇ ਪੰਜਾਬ ਦੇ ਵੋਟਰਾਂ ਨੂੰ, ਸਾਡੇ ਲੋਕਾਂ ਨੂੰ ਕਹਿਣਾ ਚਾਹਣਾ ਹੈ ਵੀ ਜੇਕਰ ਇਹ ਸਿਸਟਮ ਨੂੰ ਸੁਧਾਰਨਾ ਹੈ, ਜੇਕਰ ਚਾਹੁੰਦੇ ਆ ਕਿ ਜਿਹੜੀ ਸਾਡੀ ਪੰਜਾਬ ਦੀ ਰਾਜਨੀਤੀ ਜਾਂ ਸਿਸਟਮ ਬਦਲੇ, ਉਹਨਾਂ ਨੂੰ ਨਵੇਂ ਲੋਕਾਂ ਨੂੰ, ਚੰਗੇ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ। ਕਿਉਂਕਿ ਅਸੀਂ ਜਿਨ੍ਹਾਂ ਨੂੰ ਅਸੀਂ ਲੰਮੇ ਸਮੇਂ ਤੋਂ ਦੇਖ ਲਿਆ ਵਰਤ ਵਰਤ ਕੇ, ਜਿਨ੍ਹਾਂ ਨੂੰ ਅਸੀਂ ਦੇਖ ਲਿਆ ਵੀ ਕਿਹਨਾਂ ਨੇ ਕਿਸੇ ਨੇ ਸਾਡੇ ਪੰਜਾਬ ਦੀ ਗੱਲ ਨਹੀਂ ਕਰੀ, ਕਿਸੇ ਨੇ ਸਾਡੇ ਪਾਣੀਆਂ ਦੀ ਗੱਲ ਨਹੀਂ ਕਰੀ, ਨੌਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ, ਉਹਦੀ ਕੋਈ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੀ ਗੱਲ ਨਹੀਂ ਕਰੀ, ਪ੍ਰਵਾਸ ਦੀ ਪੰਜਾਬ ਦੀ ਕਿੱਡੀ ਵੱਡੀ ਸਮੱਸਿਆ ਹੈ, ਪੰਜਾਬੀ ਬੋਲਦੇ ਇਲਾਕੇ, ਚੰਡੀਗੜ੍ਹ ਸਾਡਾ, ਇਹ ਬੜੇ ਵੱਡੇ ਜਿਹੜੇ ਸਾਡੇ ਮਸਲੇ ਨੇ ਪੰਜਾਬ ਦੇ, ਜਿਨ੍ਹਾਂ ਮਸਲੇ ਜਿਨ੍ਹਾਂ ਦੇ ਮਸਲਿਆਂ ਦੇ ਉੱਪਰ ਕਿਸੇ ਨੇ ਇਹਨਾਂ ਨੇ ਰਾਜਨੀਤਿਕ ਲੀਡਰਾਂ ਨੇ ਗੱਲ ਕੀਤੀ ਨਹੀਂ। ਇਸ ਕਰਕੇ ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ ਵੀ ਜਿੰਨੇ ਵੀ ਇਸ ਵਾਰੀ ਨਵੇਂ ਬੰਦੇ ਜਿਹੜੇ ਆਜ਼ਾਦ ਚੋਣ ਲੜ ਲੜ ਰਹੇ ਨੇਗੇ, ਜਿਹੜੇ ਆਜ਼ਾਦ ਚੋਣ ਲੜ ਰਹੇ ਨੇ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ। ਖਾਸ ਕਰਕੇ ਜਿਹੜੇ ਵੀ ਨੌਜਵਾਨ ਚੰਗੀ ਸਿੱਖ ਰਾਜਨੀਤੀ ਕਰਦੇ ਨੇਗੇ, ਉਹਨਾਂ ਦਾ ਖਾਸ ਕਰਕੇ ਸਾਨੂੰ ਸਾਥ ਦੇਣਾ ਚਾਹੀਦਾ। ਕਿਉਂਕਿ ਤੁਸੀਂ ਦੇਖੋ ਵੀ ਜਿਹੜੀ ਸਾਡੀ ਸਿੱਖ ਰਾਜਨੀਤੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਸਾਡੀ ਸਿੱਖ ਰਾਜਨੀਤੀ ਕਿੰਨੀ ਚੰਗੀ ਰਾਜਨੀਤੀ ਰਹੀ। ਉਸ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਗਿਣਤੀ ਮੁਸਲਮਾਨਾਂ ਦੀ, ਦੂਜੇ ਨੰਬਰ ਤੇ ਹਿੰਦੂਆਂ ਦੀ, ਤੀਜੇ ਨੰਬਰ ਤੇ ਸਿੱਖਾਂ ਦੀ ਗਿਣਤੀ ਸੀਗੀ। ਉਸ ਸਿੱਖ ਰਾਜਨੀਤੀ ਦੇ ਵਿੱਚ ਹਰ ਇੱਕ ਨੂੰ ਇਨਸਾਫ ਮਿਲਦਾ ਰਿਹਾ, ਹਰ ਇੱਕ ਨੂੰ ਜਿਹੜੇ ਕਿ ਆਪਣੇ ਇਨਸਾਫ ਮਿਲਦਾ ਰਿਹਾ। ਪਰ ਹੁਣ ਮੇਰੀ ਬੇਨਤੀ ਇਹੀ ਹੈ ਪੰਜਾਬ ਦੇ ਲੋਕਾਂ ਨੂੰ, ਜੇਕਰ ਕੋਈ ਨੌਜਵਾਨ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਤਾਂ ਸਰਕਾਰਾਂ ਨੇ ਬੜਾ ਧੱਕਾ ਕੀਤਾ, ਤਾਂ ਉਹ ਸਾਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੌਜਵਾਨ ਦਾ ਸਾਥ ਦਈਏ। ਸਮੂਹ ਸਿੱਖ ਜਥੇਬੰਦੀਆਂ ਦਾ ਫਰਜ਼ ਹੈ ਕਿ ਉਸ ਨੌਜਵਾਨ ਦੀ ਅਸੀਂ ਸੋਚ ਨੂੰ ਸਮਝ ਕੇ ਖਡੂਰ ਸਾਹਿਬ ਦੀ ਜਿਹੜੀ ਜਿਮਨੀ ਚੋਣ ਹੈ, ਉੱਥੋਂ ਭਾਈ ਅੰਮ੍ਰਿਤਪਾਲ ਜਿਹੜਾ ਪ੍ਰਚਾਰ ਕਰਨਾ ਚਾਹੀਦਾ। ਖਾਸ ਕਰਕੇ ਮੀਡੀਆ ਬਹੁਤ ਵੱਡੀ ਪਾਵਰ ਹੈ, ਕਿਉਂਕਿ ਮੇਰੇ ਤਾਂ ਜਿਹੜੇ ਦੇਖੋ ਸਾਰੇ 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 ਸੋਸ਼ਲ ਮੀਡੀਆ ਅਕਾਊਂਟ ਇਹਨਾਂ ਨੇ ਬੰਦ ਕਰੇ ਪਏ ਨੇਗੇ, ਪਰ ਜਿਹੜੇ ਜਿਹੜੇ ਵੀ ਚਾਹੁੰਦੇ ਨੇ ਕਿ ਚੰਗੇ ਪੇਜ ਕੋਈ ਗੱਲ ਕਰਨਾ ਚਾਹੁੰਦੇ ਨੇ ਨੌਜਵਾਨ, ਤਾਂ ਆਪਣੇ ਤਰੀਕੇ ਨਾਲ ਉਸ ਸਾਡੇ ਨੌਜਵਾਨ ਦੀ ਆਪਣਾ ਸਾਥ ਦਈਏ, ਸਹਿਯੋਗ ਦਈਏ, ਤਾਂ ਕਿ ਜਿਹੜਾ ਕਿ ਉਹ ਜਿੱਤ ਕੇ ਉੱਥੋਂ ਕੋਈ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ।
ਵੀ ਜੇਲ੍ਹ ਚੋਂ ਬਾਹਰ ਆਉਣ ਦਾ ਇੱਕੋ ਤਰੀਕਾ ਕਿ ਜਿੰਨੇ ਵੀ ਅੱਜ ਤੱਕ ਲੀਡਰਾਂ ਦੇ ਉੱਪਰ ਜਿਹੜੇ ਕਈਆਂ ਦੇ ਉੱਪਰ ਜਿਹੜੇ ਇਹੋ ਜਿਹੇ ਜਿਹੜੇ ਬਹੁਤ ਘੱਟ ਬੰਦਿਆਂ ਦੇ ਉੱਪਰ ਜਿਹੜੇ ਕਿ ਇਹੋ ਜਿਹੀਆਂ ਧਾਰਾਵਾਂ ਲੱਗੀਆਂ ਨੇਗੀਆਂ, ਪਰ ਜਦੋਂ ਜੇਲ੍ਹ ਦੇ ਜਦੋਂ ਜਿੱਤ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਆਉਣ ਦਾ ਜਿਹੜਾ ਤਰੀਕਾ ਉਹ ਸਹੀ ਹੋ ਜਾਂਦਾ। ਪਰ ਸਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਤਾਂ ਕਰਕੇ ਜਿਹੜੇ ਉਹ ਨੌਜਵਾਨ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਚੋਂ ਆ ਸਕਦੇ ਨੇ, ਜੇਕਰ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਓਗੇ, ਜੇਕਰ ਤੁਸੀਂ ਉਹਨਾਂ ਦਾ ਸਾਥ ਦਿਓਗੇ। ਦੇਖੋ, ਕਿੰਤੂ ਪਰੰਤੂ ਮੈਨੂੰ ਪਤਾ ਬਹੁਤ ਕਰਨੇ ਆ ਜਿਹੜੇ ਕਿ ਦੂਜੀਆਂ ਪਾਰਟੀਆਂ ਨੇ। ਦੇਖੋ ਜੀ, ਬਹੁਤ ਸਾਰੇ ਗੱਲਾਂ ਉਹਨਾਂ ਨੇ ਬਣਾਉਣੀਆਂ ਨੇ, ਬਣਾ ਲੈਣ ਦਾ ਉਹਨਾਂ ਦਾ ਕੰਮ ਹੈ। ਹੋਰ ਬਹੁਤ ਸਾਰਾ ਦੇਖੋ ਤੁਸੀਂ ਏਜੰਡਾ ਪ੍ਰੋਪੋਗੰਡਾ ਹੈ ਚਲਾਉਣਗੇ, ਉਹਨਾਂ ਨੇ ਚਲਾਉਣਾ ਹੀ ਹੈ ਉਹਨਾਂ ਨੇ। ਇਸ ਕਰਕੇ ਆਪਾਂ ਉਸ ਚੀਜ਼ ਦੀ ਪਰਵਾਹ ਨਹੀਂ ਕਰਨੀ, ਪਰ ਆਪਾਂ ਜਿਹੜਾ ਕਿ ਆਪਾਂ ਆਪਣੇ ਇੱਕ ਰਸਤੇ ਚੱਲਣਾ, ਇੱਕ ਏਜੰਡੇ ਚੱਲਣਾ, ਆਪਾਂ ਆਪਾਂ ਸਾਥ ਦਈਏ ਕਿ ਆਪਣੀ ਜਿਹੜੀ ਰਾਜਨੀਤੀ ਹੈ ਪੰਜਾਬ ਦੀ ਬਦਲੀਏ, ਆਪਣੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਅੱਗੇ ਲੈ ਕੇ ਆਈਏ। ਇੰਨੀਆਂ ਗੱਲਾਂ ਕਰਨ ਲਈ ਮੈਂ ਧੰਨਵਾਦ।